ਭਗਵੰਤ ਮਾਨ ਦੀ ਸਰਕਾਰ ਕਾਨੂੰਨ ਦੀ ਕੇਸ ਤਰੀਕੇ ਨਾਲ ਧਜੀਆਂ ਉਡਾਉਂਦੀਆਂ ਨੇ ਉਹ ਇਸ ਗੱਲ ਤੋਂ ਕਲੀਅਰ ਹੈ ਕਿ ਲਾਰੈਂਸ ਬਸ਼ਨੋਈ ਦੀ ਜੀਨੂੰ ਸੱਦ ਕੇ ਉਹਦੀ ਇੰਟਰੋਗੇਸ਼ਨ ਸੀਆਈਏ ਸਟਾਫ ਖੜੜ ਚ ਕਰਨੀ ਸੀ ਉੱਥੇ ਤਾਂ ਉਹਦੀ ਇੰਟਰਵਿਊ ਕਰਾਉਣ ਲੱਗ ਗਏ ਜੀ ਦੀ ਇਨਟੈਰੋਗੇਸ਼ਨ ਕਰਨੀ ਚਾਹੀਦੀ ਸੀ ਜਿਹੜਾ ਇੱਕ ਖੁਨਖਾਰ ਅਪਰਾਧੀ ਆ ਜਿਨੇ ਸਿੱਧੂ ਮੂਸੇਵਾਲੇ ਨੂੰ ਮਾਰਿਆ ਜਿਨੇ ਜੀਦੇ ਤੇ 70 ਤੋਂ ਵੱਧ ਕੇਸ ਚੱਲਦੇ ਨੇ ਜਿਨੇ ਸੁਲਮਾਨ ਖਾਨ ਨੂੰ ਮਾਰਨ ਦੀ ਪ੍ਰਣ ਲਿਆ ਹੋਇਆ ਔਰ ਧਮਕੀਆਂ ਦੇ ਰਿਹਾ ਉਹਦੀ ਕਰਨੀ ਸੀ ਇਨਟੈਰੋਗੇਸ਼ਨ ਉਹਦੀ ਤਾਂ ਕਰ ਲਈ ਇੰਟਰਵਿਊ ਤੇ ਜਿਹਨੂੰ ਮਿਲੀ ਹੋਵੇ ਹਾਈ ਕੋਰਟ ਤੋਂ ਜ਼ਮਾਨਤ ਮੋਦੀ ਸਰਕਾਰ ਨੂੰ ਖਾਣੀ ਪਈ ਹੋਵੇ 3 ਸਾਲ ਚ ਚਲਾਨਾ ਪੇਸ਼ ਕਰਦੇ ਹੋਣ ਸੁਪਰੀਮ ਕੋਰਟ ਤੋਂ ਭੱਜ ਕੇ ਆ ਜਾਂਦੇ ਕਿਸੇ ਨਾਂ ਆਨੇ ਬਾਨੇ ਤੇ ਜਿਹਨੂੰ ਰੈਗੂਲਰ ਜ਼ਮਾਨਤ ਮਿਲੀ ਹੋਵੇ ਉਹਨੂੰ ਇੰਟਰੋਗੇਸ਼ਨ ਜੁਆਇਨ ਕਰਨ ਦੀ ਕੋਈ ਮੇਰੇ ਕੋਲ ਕੋਈ ਹਾਈ ਕੋਰਟ ਨੇ ਕੋਈ ਸ਼ਰਤ ਨਹੀਂ ਦਿੱਤੀ ਇਹ ਤਾਂ ਇਸ ਲਾ ਬਾਈਡਿੰਗ ਸਿਟੀਜ਼ਨ ਕਿਉਂਕਿ ਮੈਂ ਕੇਜਰੀਵਾਲ ਦੇ ਵਾਂਗੂ ਥੋੜੀ ਆ ਜਿਹੜਾ ਆਉਂਦਾ ਨਹੀਂ ਮੈਨੂੰ 11 ਵਾਰੀ ਸੱਦ ਲਿਆ ਜੀ ਤੁਸੀਂ ਇਟਸ ਨਾਟ ਅ ਜੋਕ ਤੁਸੀਂ ਇਹ ਗੱਲ ਸਮਝੋ 11 ਵਾਰੀ 11 ਵਾਰੀ ਚੋ 7 ਵਾਰੀ ਮੈਂ ਪੇਸ਼ ਹੋ ਗਿਆ ਚਾਰ ਪੰਜ ਸਿੱਟਾਂ ਬਦਲ ਗਈਆਂ ਨੇ ਸਿੱਟ ਜਿਹੜੀ ਡੀਜੀਪੀ ਲੈਵਲ ਦੀ ਸੀ ਅੱਜ ਡਿੱਗ ਕੇ ਡੀਆਈਜੀ ਲੈਵਲ ਤੇ ਆ ਗਈ ਆ ਮਗਰ ਧੱਜੀਆਂ ਕਿਵੇਂ ਉਡਾਉਂਦੇ ਆ ਮਤਲਬ ਸ਼ਰਾਰਤ ਕਿਵੇਂ ਕਰਦੇ ਆ ਇੱਕ ਵਾਰੀ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਮੁਖਵਿੰਦਰ ਚੀਨਾ ਸਾਹਿਬ ਨੇ ਤਿੰਨ ਵਾਰੀ ਮੈਨੂੰ ਸੱਦਿਆ ਦੋ ਵਾਰੀ ਮੈਂ ਪੇਸ਼ ਹੋਇਆ ਉਹਨਾਂ ਦੀ ਰਿਟਾਇਰਮੈਂਟ ਵਾਲੀ ਪਾਰਟੀ ਵਾਲੇ ਦਿਨ ਵੀ ਮੈਂ ਪੇਸ਼ ਹੋਇਆ ਇਹ ਮੈਨਾਂ ਮੇਰੀ ਤੁਸੀਂ ਵੇਖੋ ਕਿੰਨਾ ਮੈਲਾ ਬਾਈਡਿੰਗ ਆ ਇਸ ਕੰਮ 'ਚ ਮਗਰ ਸ਼ਹੀਦੀ ਦਿਹਾੜੇ ਮੈਂ ਲਿਖ ਕੇ ਕਹਿ ਕੇ ਆਇਆ ਸੀਗਾ ਕਿ ਮੈਨੂੰ ਸ਼ਹੀਦੀ ਦਿਹਾੜੇ ਵਾਲੇ ਦਿਨਾਂ ਤੇ ਨਾ ਸੱਦਿਓ ਮੈਨੂੰ ਸੱਦ ਲਿਆ ਸ਼ਰਾਰਤ ਕੀਤੀ ਕਿਉਂਕਿ ਸ਼ੋਅ ਕਰਨਾ ਸੀ ਨਾਨ ਕੋਆਪਰੇਸ਼ਨ ਹੁਣ ਆ ਐਸਆਈਟੀ ਬਣੀ ਇਹਨਾਂ ਨੇ ਮੈਨੂੰ ਦੋ ਵਾਰੀ ਛੱਡਿਆ ਮੈਂ ਦੋਨੇ ਵਾਰੀ ਆਇਆ ਤੀਜੀ ਵਾਰੀ ਇਹਨਾਂ ਦੀ ਸ਼ਰਾਰਤ ਦੇਖੋ ਕਿ ਹਾਈ ਕੋਰਟ ਮੈਨੂੰ ਆਨਰੇਬਲ ਕੋਰਟ ਨੇ ਲਾਸਟ ਓਪਰਚ्युनिटी ਦਿੱਤੀ ਸੀ ਪੇਸ਼ ਹੋਣ ਦੀ ਉਹਨੋਂ ਕੇਸ ਕੀ ਦੇ ਖਿਲਾਫ ਸੀ ਭਗਵੰਤ ਮਾਨ ਦੇ ਬੈਸਟ ਪ੍ਰਿੰਟ ਨਾਲ ਸੰਜੇ ਸਿੰਘ ਲਾਲ ਹੁਣ ਪਰਪਸਲੀ ਉਸੇ ਦਿਨ ਮੈਨੂੰ ਸਾਧ ਲਿਆ ਕਿ ਉੱਥੇ ਨਾ ਪਹੁੰਚੇ ਉਹਦਾ ਕੇਸ ਚ ਭਲਾ ਹੋ ਜੇ ਫਿਰ ਮੈਂ ਉਸੇ ਤਰੀਕ ਨੂੰ ਇਹ ਗੱਲ ਲਿਖੀ ਐਐਸਆਈਟੀ ਨੂੰ ਭੁੱਲਰ ਸਾਹਿਬ ਨੂੰ ਕਿ ਭਾਈ ਤੁਸੀਂ ਜਾ ਕੇ ਸੁਪਰੀਮ ਕੋਰਟ ਨੂੰ ਕੇਸ ਮੈਂਸ਼ਨ ਕਰਾਇਆ ਹੋਇਆ 23 ਤਰੀਕ ਨੂੰ ਕੇਸ ਹੈ ਹੁਣ ਮੈਨੂੰ 23 ਤੋਂ ਪਹਿਲਾਂ ਨਾ ਸੱਦਿਓ 18 ਨੂੰ ਸੱਦਣ ਤੋਂ ਬਾਅਦ 20 ਨੂੰ ਫੇਰ ਸੱਦ ਲਿਆ ਹੁਣ ਮੈਂ ਜਾ ਕੇ ਸੁਪਰੀਮ ਕੋਰਟ ਦੀ ਤਿਆਰੀ ਕਰਾਂ ਹਾਂ ਆਪਦੇ ਵਕੀਲਾਂ ਦੀ ਕਿ ਮੈਂ ਤੁਹਾਡੇ ਕੋਲ ਆऊं ਤੁਸੀਂ ਤਾਂ ਚਾਹੁੰਦੇ ਹੋ ਕਿ ਮੈਂ ਆਪਦਾ ਕੇਸ ਨਾਲ ਲੜਾਂ ਕਿਹੜਾ ਵੀ ਚਾਜ ਨਾਲ ਫਿਰ ਮੈਨੂੰ ਸੱਦਿਆ 30 ਤਰੀਕ ਨੂੰ ਤੀ ਤ੍ਰਿਕ ਨੂੰ ਫੇਰ ਔਨਰੇਬਲ ਕੋਰਟ ਦੇ ਚੰਡੀਗੜ੍ਹ ਦੀ ਅਦਾਲਤ ਦੇ ਹੁਕਮ ਸਨ ਕਿ ਤੁਸੀਂ ਉੱਥੇ ਹਾਜ਼ਰ ਹੋ ਅਸੀਂ ਚੰਨੀ ਸਾਹਿਬ ਨੂੰ ਘੇਰਿਆ ਸੀ ਉਹਦੇ ਤੇ ਚਾਰਜ ਫਰੇਮ ਹੋਣੇ ਸੀ ਸੀਐਮ ਨੂੰ ਘੇਰਨ ਦੇ ਤੇ ਮੈਨੂੰ ਇਹ ਗੱਲ ਦੱਸੋ ਕਿ ਮੈਂ ਕੋਰਟ ਕੋਲ ਜਾਊਂਗਾ ਕਿ ਇਹਨਾਂ ਕੋਲ ਆਊਂਗਾ ਮਗਰ ਮੈਂ ਤੁਹਾਨੂੰ ਅੱਜ ਫੇਰ ਦੱਸਾਂ ਕੇਜਰੀਵਾਲ ਸਾਹਿਬ ਨੂੰ 9 ਵਾਰੀ ਸੱਦਿਆ 0 ਵਾਰੀ ਗਏ ਮਜੀਠੀਏ ਨੂੰ ਪੰਜ ਸਿੱਟਾਂ ਬਦਲਤੀਆਂ 11 ਵਾਰੀ ਛੱਧਿਆ ਤੇ 7 ਥਾਰੀ ਮੈਂ ਪੇਸ਼ ਹੋ ਗਿਆ ਜੇ ਮੈਂ 3 4 ਵਾਰੀ ਨਹੀਂ ਆਇਆ ਕੋਰਟ ਦੀਆਂ ਤਰੀਕਾ ਕਰਕੇ ਔਰ ਇੱਕ ਸ਼ਹੀਦੀ ਜਿਹੜੇ ਸ਼ਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਸੀ ਉਹਦੇ ਕਰਕੇ ਨਹੀਂ ਆਇਆ